ਘਰ ਦੇ ਭਾਗ ਤਾਂ ਡਿਉਢੀ ਤੋਂ ਹੀ ਪਤਾ ਲੱਗ ਜਾਂਦੇ ਆ
ਜੀ।
ਮੈਂ ਯੁੱਗ ਪੁਰਸ਼ ਕਹਿਣਾ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਕਿਉਂਕਿ ਇਹ ਯੁੱਗ ਕਿਉਂ ਬਣਿਆ, ਉਹਨਾਂ ਦੇ ਨਾਂ ਤੇ ਕਿਉਂ ਜੁੜਿਆ? ਇਸ ਸਮੇਂ ਦੇ ਵਿੱਚ ਉਹ ਉਹ ਗੱਲਾਂ ਪੂਰੀਆਂ ਕੀਤੀਆਂ। ਜਦੋਂ Bharatiya Janata Party ਬਣੀ ਸੀ, ਉਹਨਾਂ ਨੇ ਇੱਕ ਸੰਵਿਧਾਨ ਔਰ ਉਦੋਂ ਦੇ ਏਜੰਡੇ ਸੀਗੇ ਜਿਹੜੇ ਹੁਣ ਪੂਰੇ ਹੋਏ। ਕਦੋਂ? ਜਦੋਂ ਲੋਕਾਂ ਨੇ ਪ੍ਰੋਪਰ ਉਹਨਾਂ ਨੂੰ ਬਹੁਮਤ ਦਿੱਤਾ। ਉਹ 'ਚ ਤਿੰਨ ਸੌ ਸੱਤਰ ਤੋੜਨੀ, ਉਹਦੇ ਵਿੱਚ ਸ਼੍ਰੀ ਰਾਮ ਜਨਮ ਭੂਮੀ ਦੇ ਉੱਤੇ ਰਾਮ ਮੰਦਿਰ ਦਾ ਨਿਰਮਾਣ ਕਰਨਾ, ਸਾਡੀ ਮੁਸਲਮਾਨ ਭੈਣਾਂ ਨੂੰ ਤਿੰਨ ਤਲਾਕ ਤੋਂ ਨਿਜਾਤ ਦਿਵਾਉਣੀ ਉਹ ਕਾਨੂੰਨ ਬਣਾ ਕੇ, ਔਰ ਉਸ ਦੇ ਨਾਲ ਨਾਲ ਸੀ ਏ ਏ ਲੈ ਕੇ ਆਉਣਾ। ਦੇਖੋ ਕਿੰਨੇ ਸਾਡੇ ਸਿੱਖ ਭਰਾ, ਹਿੰਦੂ ਭਰਾ ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼ ਦੇ ਵਿੱਚ, ਜਿਨ੍ਹਾਂ ਨੇ ਆਪਣੇ ਗੁਰੂਆਂ ਦੀਆਂ ਅਰਦਾਸਾਂ ਸੁਣ ਕੇ ਆਪਣੇ ਧਰਮ ਨੂੰ ਨਹੀਂ ਬਦਲਿਆ, ਧਰਮ ਨਹੀਂ ਦੂਸਰੇ 'ਚ ਟਰਾਂਸਫਰ ਹੋਏ, ਜਾਂ ਸੀਸ ਕਟਾ ਦਿੱਤੇ ਤੇ ਜਾਂ ਉਹਨਾਂ ਨੇ ਮੁਲਕ ਛੱਡਤਾ, ਉਹਨਾਂ ਨੂੰ ਵਸਾਉਣ ਵਾਸਤੇ ਨਰਿੰਦਰ ਭਾਈ ਮੋਦੀ ਜੀ ਨੇ ਜਿਹੜੀ ਜਿਹੜੀ ਪਹਿਲ ਕਦਮੀ ਕੀਤੀ ਹੈ, ਜਿਹਦੇ ਵਿੱਚ ਸੀ ਏ ਏ ਦਾ ਇੰਪਲੀਮੈਂਟ ਹੋ ਗਿਆ, ਅੱਜ ਪੋਰਟਲ ਖੁੱਲ ਗਿਆ।
ਜੀ। ਸੋ
ਅੱਜ ਉਹ ਸਾਰੇ ਸਿੱਖ ਭਰਾ, ਅੱਜ ਉਹ ਸਿੱਖ ਭਰਾ ਜਿਹੜੇ ਨੇ, ਉਹ ਜਦੋਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਪਏ ਨੇ ਕਿ ਸੁਰੱਖਿਅਤ ਜਗ੍ਹਾ ਦੇ ਉੱਤੇ ਆਉਣਾ, ਇਹ ਇੱਕ ਯੁੱਗ ਵਾ ਔਰ ਇਸ ਯੁੱਗ ਇਸ ਯੁੱਗ ਦੀ ਸ਼ੁਰੂਆਤ ਕੀਤੀ ਆ।
ਸੋ ਵੱਡਾ ਭਰੋਸਾ ਜੀ ਜੀ
ਇਸ ਯੁੱਗ ਨੂੰ ਇਸ ਯੁੱਗ ਨੂੰ ਮੈਂ ਨਰਿੰਦਰ ਭਾਈ ਮੋਦੀ ਦਾ ਹੀ ਇੱਕ ਯੁੱਗ ਕਵਾਂਗਾ।
ਓਕੇ।